ਚੁਰਾਨਵੇਂ ਐਮਐਲਏ ਇੱਧਰ ਵੀ ਹੈਗੇ ਜਨਾਬ, ਇੱਧਰ ਵੀ ਨਜ਼ਰਸਾਨੀ ਕਰ ਲਿਆ ਕਰੋ ਤੁਸੀਂ, ਉਹਨਾਂ ਨੂੰ ਮੌਕਾ ਦੇਣਾ। ਅਸੀਂ ਨਹੀਂ ਕਹਿੰਦੇ ਕਿ ਨਾ ਦਿਓ, ਕਹਿੰਦੇ ਇਹ ਲਾਲਜੀਤ ਭੁੱਲਰ ਦੇ ਬੋਲ ਨੇ ਪੰਜਾਬ ਦੀ ਵਿਧਾਨ ਸਭਾ 'ਚ। ਤੇ ਗਾਂਹ ਤੋਂ ਸਪੀਕਰ ਸਾਹਿਬ ਖੁਸ਼ ਹੋ ਕੇ, ਮੰਤਰੀ ਸਾਹਿਬ ਹੈਂ ਤੁਸੀਂ ਇੰਨੇ ਸੋਹਣੇ ਸੁਨੱਖੇ ਹੋ ਸਭ ਤੋਂ, ਉਹ ਕਹਿੰਦੇ ਜੀ ਤੁਸੀਂ ਐਂ ਕਹਿ ਕੇ ਭਰਮਾਇਆ ਨਾ ਕਰੋ ਫਿਰ ਸਾਨੂੰ, ਹੈ ਨਾ, ਤੁਸੀਂ ਸਮਾਂ ਦਿੰਦੇ ਨਹੀਂ ਜੀ। ਕਿੰਨੇ ਸਾਡੇ ਐਮਐਲਏ ਸੁੱਚੇ ਮੂੰਹ ਮੁੜ ਜਾਂਦੇ ਨੇ, ਹੈਂ, ਜਿਹੜੇ ਭੈਣਾਂ ਨੇ ਸਾਡੀਆਂ, ਹੈ ਨਾ, ਉਹਨਾਂ ਦੇ ਘਰ ਵਾਲੇ ਪਰਿਵਾਰਕ ਜੀ, ਜਿਹੜੇ ਸਾਡੇ ਭਰਾ ਨੇ ਉਹਨਾਂ ਦੀਆਂ ਪਤਨੀਆਂ, ਉਹਨਾਂ ਦੇ ਪਰਿਵਾਰਕ ਜੀ ਕਹਿੰਦੇ ਉਡੀਕਦੇ ਰਹਿੰਦੇ ਆ ਕਿ ਸਾਡੇ ਵਾਲਾ ਮੁੰਡਾ ਵੀ ਆਊਗਾ। ਤੇ ਸਪੀਕਰ ਸਾਹਿਬ ਕਹਿੰਦੇ ਵੀ ਇੱਥੇ ਕੰਮ ਕਰਨ ਆਉਂਦੇ ਆਪਾਂ, ਨਾ ਕਿ ਚਿਹਰੇ ਦਿਖਾਉਣ। ਇਸੇ ਲਈ ਸ਼ਾਇਦ ਵਿਰੋਧੀ ਧਿਰ ਦੇ ਚਿਹਰੇ ਬਹੁਤ ਦੂਰੋਂ ਦਿਖਾਏ ਜਾਂਦੇ ਨੇ, ਸੱਤਾਧਾਰੀ ਧਿਰਾਂ ਦੇ ਬੜੇ ਨੇੜੇ ਤੋਂ। ਇਹ ਕੈਮਰੇ ਦਾ ਕਮਾਲ, ਫਿਟਿੰਗ ਕਰਨ ਵਾਲੇ ਦਾ ਕਮਾਲ ਹੈ ਵੀ ਕਿ ਇਹ ਵਿਤਕਰਾ ਕਿਵੇਂ ਹੈ, ਇਹ ਠੀਕ ਨਹੀਂ ਹੋਇਆ। ਇਸ ਨੂੰ ਲੈ ਕੇ ਵੀ ਮਾਨ ਗੋਇਲ ਦੀ ਵੀ ਮੈਂ ਪੋਸਟ ਪੜ੍ਹ ਰਿਹਾ ਸੀ, ਉਹਨੇ ਵੀ ਸਵਾਲ ਖੜ੍ਹਾ ਕੀਤਾ ਕਿ ਸਪੀਕਰ ਸਾਹਿਬ ਤੋਂ ਤਾਂ ਅਜੇ ਤੱਕ ਕੈਮਰੇ ਠੀਕ ਨਹੀਂ ਹੋਏ, ਤੁਸੀਂ ਵਿਧਾਨ ਸਭਾ ਦੀ ਬਾਕੀ ਕਾਰਵਾਈ ਕਿਵੇਂ ਦਰੁਸਤ ਕਰੋਗੇ? ਸੋ ਹੁਣ ਕੁਲਤਾਰ ਸੰਧਵਾਂ ਹੋਰੀ ਵਿਰੋਧੀਆਂ ਦੇ ਵੀ ਤੇ ਆਪਣਿਆਂ ਦੇ ਵੀ ਨਿਸ਼ਾਨੇ ਤੇ ਆ ਰਹੇ।